ਤੇ ਇਸੇ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ। ਆਮ ਆਦਮੀ ਪਾਰਟੀ ਦੀ ਆਖਰੀ ਲਿਸਟ ਜਾਰੀ ਕਰ ਦਿੱਤੀ ਗਈ। ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਤੋਂ ਚੋਣ ਲੜਨ ਜਾ ਰਹੇ ਨੇ। ਉੱਥੇ ਹੀ ਮੁੱਖ ਮੰਤਰੀ ਆਤਿਸ਼ੀ ਕਾਲਕਾ ਜੀ ਤੋਂ ਚੋਣ ਲੜਨਗੇ ਤੇ ਸੌਰਵ ਭਾਰਦਵਾਜ ਗ੍ਰੇਟਰ ਕੈਲਾਸ਼ ਤੋਂ ਚੋਣ ਲੜਨ ਜਾ ਰਹੇ ਨੇ। ਸੋਮਨਾਥ ਭਾਰਤੀ ਮਾਲਵੀਆ ਨਗਰ ਤੋਂ ਚੋਣ ਲੜਨਗੇ। ਮਟੀਆ ਮਹਿਲ ਤੋਂ ਸ਼ੋਇਬ ਇਕਬਾਲ ਨੂੰ ਟਿਕਟ ਦਿੱਤਾ ਗਿਆ। ਦੁਰਗੇਸ਼ ਪਾਠਕ ਰਜਿੰਦਰ ਨਗਰ ਤੋਂ ਉਮੀਦਵਾਰ ਬਣਾਏ ਗਏ ਨੇ। ਕੈਬਨਿਟ ਮੰਤਰੀਆਂ ਨੂੰ ਮੌਜੂਦਾ ਸੀਟਾਂ ਤੋਂ ਹੀ ਟਿਕਟਾਂ ਮਿਲੀਆਂ ਨੇ, ਯਾਨੀ ਕਿ ਜਿਹੜੀ ਪਿਛਲੀ ਲਿਸਟ ਸੀਗੀ ਉਸ ਦੇ ਵਿੱਚ ਜਿਹੜਾ ਫੇਰ ਬਦਲ ਦੇਖਣ ਨੂੰ ਮਿਲਿਆ ਸੀਗਾ, ਇਸ ਲਿਸਟ ਵਿੱਚੋਂ ਫੇਰ ਬਦਲ ਦੇਖਣ ਨੂੰ ਨਹੀਂ ਮਿਲਿਆ। ਜਿਹੜੇ ਸਿਟਿੰਗ ਐਮਐਲਏ ਸੀਗੇ, ਜਿਹੜੇ ਕੈਬਨਿਟ ਮੰਤਰੀ ਸੀਗੇ, ਆਪੋ ਆਪਣੀਆਂ ਸੀਟਾਂ ਤੋਂ ਹੀ ਚੋਣ ਲੜਨ ਜਾ ਰਹੇ ਨੇ। ਤੇ ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ, ਆਖਰੀ ਲਿਸਟ ਜਾਰੀ ਕਰ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਲੀ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ। ਮੋਹਿਤ ਬਖਸ਼ੀ ਸਾਡੇ ਸੀਨੀਅਰ ਪੱਤਰਕਾਰ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਮੋਹਿਤ, ਆਖਰੀ ਲਿਸਟ ਜਾਰੀ ਕੀਤੀ ਗਈ ਹੈ, ਕਿੰਨੇ ਉਮੀਦਵਾਰਾਂ ਦੇ ਟੋਟਲ ਨਾਮ ਇਹਦੇ ਵਿੱਚ ਸ਼ਾਮਲ ਨੇ ਤੇ ਕੀ ਕੀ ਫੇਰਬਦਲ ਨਜ਼ਰ ਆਏ ਨੇ?
ਦੇਖੋ, ਮੇਨਲੀ ਜੇ ਦੋ ਸੀਟਾਂ ਦੇ ਫੇਰ ਬਦਲ ਜਿਹੜੇ ਨੇ ਉਹ ਨਜ਼ਰ ਆਏ ਨੇ, ਤੇ ਉੱਥੇ ਜਿਹੜੇ ਫੇਰ ਬਦਲ ਨੇ ਉਹ ਉੱਤਮ ਨਗਰ ਦੀ ਸੀਟ ਤੇ ਹੈ, ਜਿੱਥੇ ਐਮਐਲਏ ਨਰੇਸ਼ ਬਾਲਿਆਨ ਹਲੇ ਜੇਲ੍ਹ 'ਚ ਨੇ ਤੇ ਉਹਨਾਂ ਦੀ ਪਤਨੀ ਨੂੰ ਟਿਕਟ ਜਿਹੜਾ ਦਿੱਤਾ ਗਿਆ। ਤੇ ਦੂਜੀ ਹਲੇ ਅੱਜ ਹੀ ਜੁਆਇਨਿੰਗ ਹੋਈ ਸੀ ਜਿਹਦੀ ਗੱਲ ਤੁਸੀਂ ਕਰ ਰਹੇ ਸੀ, ਰਮੇਸ਼ ਪਹਿਲਵਾਨ ਨੂੰ ਵੀ ਟਿਕਟ ਦਿੱਤਾ ਗਿਆ ਕਸਤੂਰਬਾ ਨਗਰ ਤੋਂ, ਯਾਨੀ ਕਿ ਮਦਨ ਲਾਲ ਦੀ ਟਿਕਟ ਕੱਟੀ ਗਈ ਹੈ। ਬਾਕੀ ਛੱਤੀ ਸੀਟਾਂ ਤੇ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਅਤੀਸ਼ੀ ਤੇ ਬਾਕੀ ਪੂਰੀ ਕੈਬਨਿਟ ਜਿਹੜੀ ਹੈ ਰਿਪੀਟ ਕੀਤੀ ਗਈ ਹੈ। ਛੱਤੀ ਤੇ ਛੱਤੀ ਐਮਐਲਏ, ਕੁੱਲ ਮਿਲਾ ਕੇ ਸਤਾਰਾਂ ਟਿਕਟਾਂ ਇਸ ਵਾਰੀਆਂ ਕੱਟੀ ਕੱਟੀਆਂ ਗਈਆਂ ਨੇ, ਤੇ ਜਿੰਨਾ 'ਚ ਨਵੇਂ ਲੋਕ ਵੀ ਸ਼ਾਮਿਲ ਸੀਗੇ ਉਹਨਾਂ ਨੂੰ ਟਿਕਟ ਦਿੱਤਾ ਗਿਆ ਹੈ, ਤੇ ਅੱਜ ਵੀ ਇੱਕ ਨਵਾਂ ਟਿਕਟ ਦਿੱਤਾ ਗਿਆ। ਬਾਕੀ ਪਾਰਟੀ ਨੇ ਆਪਣੇ ਪੁਰਾਣੇ ਕੈਡਰ ਤੇ ਵਿਸ਼ਵਾਸ ਜਤਾਇਆ ਤੇ ਪੁਰਾਣੇ ਐਮਐਲਏ ਤੇ ਆਪਣਾ ਵਿਸ਼ਵਾਸ ਜਤਾਉਂਦੇ ਹੋਏ ਛੱਤੀ ਸੀਟਾਂ ਜਿਹੜੀਆਂ ਨੇ ਅੱਜ ਦੀ ਲਿਸਟ 'ਚ ਰਿਪੀਟ ਕੀਤੀਆਂ ਨੇ। ਹੁਣ ਸੱਤਰ ਸੀਟਾਂ ਜਿਹੜੀਆਂ ਨੇ ਉਹ ਰਿਪੀਟ ਹੋ ਗਈਆਂ ਨੇ, ਤੇ ਅਰਵਿੰਦ ਕੇਜਰੀਵਾਲ ਨੇ ਇਹਦੇ ਇਹਨੂੰ ਲੈ ਕੇ ਅੱਜ ਟਾਰਗੇਟ ਵੀ ਕੀਤਾ ਹੈ ਬੀਜੇਪੀ ਨੂੰ, ਤੇ ਉਹਨਾਂ ਨੇ ਕਿਹਾ ਕਿ ਅਸੀਂ ਸੱਤਰ ਸੀਟਾਂ ਜਿਹੜੀਆਂ ਨੇ ਉਹ ਜਾਰੀ ਕਰਤੀਆਂ, ਪਰ ਭਾਜਪਾ ਕੋਲ ਨਾ ਵਿਜ਼ਨ ਹੈ, ਨਾ ਨਾ ਕੈਂਡੀਡੇਟ ਨੇ, ਨਾ ਸੀਐਮ ਚਿਹਰਾ ਹੈ।
ਹੂੰ ਬਿਲਕੁਲ, ਅਠੱਤੀ ਸੀਟਾਂ ਦੇ ਨਾਲ ਹੀ ਆਖਰੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਤੇ ਗੱਲ ਇਹ ਵੀ ਹੈ ਕਿ ਹੁਣ ਗਠਬੰਧਨ ਦੀ ਜਿਹੜੀ ਸੁਗਬਗਾਹਟ ਹੋ ਰਹੀ ਸੀ ਮੋਹਿਤ, ਕਿ ਕਿਤੇ ਨਾ ਕਿਤੇ ਬਾਕੀ ਦੀਆਂ ਜਿਹੜੀਆਂ ਰਹਿੰਦੀਆਂ ਸੀਟਾਂ ਨੇ ਪਹਿਲੀ ਦੋ ਲਿਸਟ ਤੋਂ ਬਾਅਦ ਉਹਨਾਂ 'ਚ ਵੰਡ ਹੋ ਸਕਦੀ ਹੈ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ, ਲੇਕਿਨ ਹੁਣ ਉਹਨੂੰ ਵੀ ਵਿਰਾਮ ਮਿਲ ਗਿਆ।
ਬਿਲਕੁਲ, ਹਾਂ, ਉਹਨੂੰ ਵੀ ਵਿਰਾਮ ਅੱਜ ਲਾਤਾ ਹੈ ਤੇ ਸੱਤਰ ਦੀ ਸੱਤਰ ਸੀਟਾਂ ਜਿਹੜੀਆਂ ਨੇ ਉਹ ਘੋਸ਼ਿਤ ਕਰਤੀਆਂ ਨੇ, ਜਿਹਦੇ 'ਚ ਮੈਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਸ ਵਾਰੀ ਇਸ ਵਾਲੀ ਲਿਸਟ ਜਿਹੜੀ ਹੈ ਸਾਰੇ ਨਾਂ ਪੁਰਾਣੇ ਨਜ਼ਰ ਆ ਰਹੇ ਨੇ, ਸਿਰਫ ਦੋ ਹੀ ਨਾਂ, ਕਿਉਂਕਿ ਨਰੇਸ਼ ਬਾਲਿਆਨ ਜੇਲ੍ਹ 'ਚ ਨੇ ਤੇ ਉਹਨਾਂ ਦੀ ਪਤਨੀ ਨੂੰ ਦਿੱਤਾ ਗਿਆ ਟਿਕਟ। ਯਾਨੀ ਕਿ ਅਗਰ ਦੇਖਿਆ ਜਾਏ ਟੈਕਨੀਕਲੀ ਤਾਂ ਨਾਂ ਚੇਂਜ ਕੀਤਾ ਗਿਆ, ਪਰ ਪੋਲੀਟੀਕਲੀ ਦੇਖਿਆ ਜਾਏ ਤਾਂ ਉਹ ਟਿਕਟ ਨਹੀਂ ਬਦਲਿਆ ਗਿਆ, ਉਹਨਾਂ ਨੂੰ ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤਾ ਗਿਆ। ਤੇ ਦੂਜੀ ਜਗ੍ਹਾ ਦੂਜੀ ਤਰਫ ਦੇਖੀ ਦੇਖਿਆ ਜਾਏ ਤੇ ਪੂਰੀ ਲਿਸਟ ਇੱਕ ਨਾਂ ਹਟਿਆ ਹੋਇਆ ਨਜ਼ਰ ਆ ਰਿਹਾ, ਜਿਹਦੇ 'ਚ ਜਿਹੜਾ ਸਭ ਤੋਂ ਵੱਡਾ ਨਾਂ ਹੈ ਜਿਹੜਾ ਕਸਤੂਰਬਾ ਨਗਰ ਤੋਂ ਮਦਨ ਲਾਲ ਦਾ ਨਾਂ ਹੈ, ਉਹਨਾਂ ਨੂੰ ਟਿਕਟ ਜਿਹੜਾ ਨਹੀਂ ਦਿੱਤਾ ਗਿਆ ਇਸ ਵਾਰੀ। ਉਹ ਦੋ ਵਾਰ ਦੇ ਐਮਐਲਏ ਸੀ, ਇਸ ਵਾਰੀ ਉਹਨਾਂ ਦਾ ਟਿਕਟ ਕੱਟਿਆ ਗਿਆ ਤੇ ਉਹਨਾਂ ਦੀ ਜਗ੍ਹਾ ਰਮੇਸ਼ ਪਹਿਲਵਾਨ ਜਿਹੜੇ ਬੀਜੇਪੀ ਦੇ ਬੀਜੇਪੀ ਤੋਂ ਅੱਜ ਹੀ ਸ਼ਾਮਿਲ ਹੋਏ ਸੀ, ਉਹਨਾਂ ਦੀ ਜੋ ਪਤਨੀ ਹੈ ਉਹ ਵੀ ਦੋ ਵਾਰ ਦੀ ਪਾਰਸ਼ਦ ਹੈ ਕੁਸਮਲਤਾ, ਉਹਨਾਂ ਨੂੰ ਵੀ ਅੱਜ ਸ਼ਾਮਿਲ ਕੀਤਾ ਗਿਆ ਸੀ ਪਾਰਟੀ 'ਚ ਤੇ ਅੱਜ ਉਹਨਾਂ ਨੂੰ ਟਿਕਟ ਦੇ ਦਿੱਤਾ ਗਿਆ ਹੈ।
ਬਿਲਕੁਲ, ਤੇ ਇਹ ਵੀ ਬੜਾ ਆਪਣੇ ਆਪ 'ਚ ਦੇਖਣ ਵਾਲੀ ਗੱਲ ਹੈ ਕਿ ਹੁਣ ਤੋਂ ਦੋ ਘੰਟੇ ਪਹਿਲੇ ਹੀ ਭਾਜਪਾ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਰਮੇਸ਼ ਜੀ, ਤੇ ਹੁਣ ਲਿਸਟ ਵੀ ਆ ਜਾਂਦੀ ਹੈ ਤੇ ਉਹਨਾਂ ਦਾ ਨਾਮ ਵੀ ਸ਼ਾਮਲ ਹੁੰਦਾ ਹੈ ਲਿਸਟ ਵਿੱਚ।
ਬਿਲਕੁਲ, ਦੇਖੋ ਜਦੋਂ ਸ਼ਾਮਿਲ ਹੋਏ ਸੀ ਤਾਂ ਹੀ ਅਸੀਂ ਖਬਰ ਜਿਹੜੀ ਹੈ ਉਹ ਬ੍ਰੇਕ ਕੀਤੀ ਸੀਗੀ ਕਿ ਕਸਤੂਰਬਾ ਨਗਰ ਤੋਂ ਉਹਨਾਂ ਨੂੰ ਟਿਕਟ ਮਿਲ ਸਕਦਾ ਹੈ।
ਜੀ ਹੂੰ
ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਇਸ ਵਾਰੀ ਸੱਤਰ ਦੀ ਸੱਤਰ ਸੀਟਾਂ ਤੇ ਅਸੀਂ ਸਰਵੇ ਕਰਾਏ ਨੇ ਤੇ ਸਰਵੇ 'ਚ ਜੋ ਵੀ ਨਾਂ ਜਿਹੜਾ ਹੈ ਉਹ ਮਜ਼ਬੂਤੀ ਨਾਲ ਨਜ਼ਰ ਆਇਆ, ਉਹਨੂੰ ਟਿਕਟ ਦੇਣ ਦੀ ਕੋਸ਼ਿਸ਼ ਅਸੀਂ ਅਸੀਂ ਕੀਤੀ ਹੈ।
ਹੂੰ
ਤੇ ਉਹ ਚਾਹੇ ਹੁਣ ਦੂਜੀ ਪਾਰਟੀਆਂ ਤੋਂ ਵੀ, ਕਿਉਂਕਿ ਉਹਨਾਂ ਦੇ ਆਪਣੇ ਕੈਂਡੀਡੇਟ ਜਿਹੜੇ ਨੇ ਦਸ ਸਾਲ ਤੋਂ ਐਂਟੀ ਇਨਕੰਬੈਂਸੀ ਦਾ ਸ਼ਿਕਾਰ ਹੋ ਰਹੇ ਸੀ, ਇਸ ਕਰਕੇ ਜਿਹੜਾ ਹੈ ਉਹਨਾਂ ਦੀ ਟਿਕਟ ਬਦਲੇ ਗਏ ਨੇ, ਕੱਟੇ ਨਹੀਂ ਗਏ, ਉਹਨਾਂ ਨੂੰ ਦੂਜੀ ਜ਼ਿੰਮੇਵਾਰੀ ਦੇ ਦਿੱਤੀ ਜਾਏਗੀ, ਇਹ ਪਾਰਟੀ ਲਗਾਤਾਰ ਕਹਿ ਰਹੀ ਹੈ।
ਬਿਲਕੁਲ
ਪਰ ਦੇਖੋ ਹਾਲੇ ਤੱਕ ਅਗਰ ਜੇ ਕਾਊਂਟਿੰਗ ਕੀਤੀ ਜਾਏ ਤਾਂ ਸਤਰਾਂ ਜਿਹੜੇ ਟਿਕਟ ਨੇ ਉਹ ਬਦਲ ਦਿੱਤੇ ਗਏ ਨੇ।
ਜੀ ਬਿਲਕੁਲ, ਰਿਪੋਰਟ ਕਾਰਡ ਦੇ ਆਧਾਰ ਤੇ ਚੋਣਾਂ 'ਚ ਟਿਕਟ ਪਾਰਟੀ ਵੱਲੋਂ ਦਿੱਤੀ ਜਾਂਦੀ ਹੈ, ਤੇ ਜੇ ਪਿਛਲੀ ਲਿਸਟ ਦੀ ਗੱਲ ਕਰੀਏ ਮੋਹਿਤ, ਪਿਛਲੀ ਲਿਸਟ ਵਿੱਚ ਸਤਾਰਾਂ ਨਾਮ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਟਿਕਟ ਕੱਟੇ ਗਏ ਸੀ, ਜਿਨ੍ਹਾਂ ਦੀ ਥਾਂ ਤੇ ਨਵੇਂ ਚਿਹਰਿਆਂ ਨੂੰ ਟਿਕਟ ਦਿੱਤਾ ਗਿਆ ਸੀ। ਲੇਕਿਨ ਇਸ ਵਾਰੀ ਜਿਹੜੀ ਲਿਸਟ ਆਈ ਹੈ, ਜਿਹੜੀ ਅਠੱਤੀ ਉਮੀਦਵਾਰਾਂ ਦੀ ਲਿਸਟ ਆਈ ਹੈ, ਉਸ ਵਿੱਚ ਜ਼ਿਆਦਾ ਫੇਰ ਬਦਲ ਨਹੀਂ ਹੈ, ਤੇ ਇਹ ਮੰਨਿਆ ਜਾਏ ਕਿ ਜਿਹੜੇ ਮੰਤਰੀ ਅਹੁਦੇ ਤੇ ਨੇ ਪਾਰਟੀ ਦੇ ਕਾਰਜਕਰਤਾ, ਜਿਹੜੇ ਮੰਤਰੀ ਅਹੁਦਾ ਨਿਭਾ ਰਹੇ ਸੀ ਜਾਂ ਫਿਰ ਜਿਹੜੇ ਐਮਐਲਏ ਅਹੁਦੇ ਤੇ ਸੀਗੇ ਅਠੱਤੀ ਉਮੀਦਵਾਰ ਜਿਨ੍ਹਾਂ ਦੀ ਹੁਣ ਲਿਸਟ ਆਈ, ਉਹਨਾਂ ਦਾ ਰਿਪੋਰਟ ਕਾਰਡ ਕਿਤੇ ਨਾ ਕਿਤੇ ਠੀਕ ਪਹੁੰਚਿਆ ਅਰਵਿੰਦ ਕੇਜਰੀਵਾਲ ਦੇ ਕੋਲ।
ਬਿਲਕੁਲ, ਉਹਨਾਂ ਦਾ ਰਿਪੋਰਟ ਕਾਰਡ ਵੀ ਠੀਕ ਪਹੁੰਚਿਆ ਤੇ ਉਹਨਾਂ ਦਾ ਸਰਵੇ ਵੀ ਜਿਹੜਾ ਪਾਰਟੀ ਅਲੱਗ ਤਿੰਨ ਤਿੰਨ ਏਜੰਸੀਆਂ ਤੋਂ ਕਰਾ ਰਹੀ ਸੀ ਉਹ ਸਾਰੇ ਸਾਰੇ 'ਚ ਖਰੇ ਉਤਰੇ ਨੇ, ਇਸ ਕਰਕੇ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤਾ ਹੈ, ਕਹਿਣਾ ਆਮ ਆਦਮੀ ਪਾਰਟੀ ਦਾ। ਤੇ ਅੱਜ ਸਾਰੇ ਨਾਂ ਜਿਹੜੇ ਨੇ ਉਹ ਪੁਰਾਣੇ ਨਾਂ ਘੱਟੋ ਘੱਟ ਨਜ਼ਰ ਆ ਰਹੇ ਨੇ ਤੇ ਪਿਛਲੀ ਲਿਸਟ 'ਚ ਵੀ ਸਭ ਤੋਂ ਜ਼ਿਆਦਾ ਟਿਕਟਾਂ ਕੱਟੀਆਂ ਗਈਆਂ ਸੀ, ਤਾਂ ਇਸ ਕਰਕੇ ਇਸ ਵਾਰੀ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਲਿਸਟ ਨੂੰ ਦੇਰੀ ਨਾ ਕਰਦੇ ਹੋਏ, ਕਿਉਂਕਿ ਜਦੋਂ ਵੱਡੇ ਵੱਡੇ ਨਾਂ ਕੱਟਦੇ ਨੇ ਤੇ ਪੋਲੀਟੀਕਲੀ ਕਹਿ ਸਕਦੇ ਹਾਂ ਕਿ ਇੱਕ ਹਲਚਲ ਮਚਦੀ ਹੈ ਲੋਕਾਂ 'ਚ ਤੇ ਮੌਜੂਦਾ ਐਮਐਲਏ 'ਚ ਬਹੁਤ ਜ਼ਿਆਦਾ ਹਲਚਲ ਸੀ, ਇਸ ਕਰਕੇ ਜਿਹੜਾ ਹੈ ਹੁਣ ਸਾਰੇ ਦੇ ਸਾਰੇ ਨਾਂ ਜਿਹੜੇ ਉਹ ਜਾਰੀ ਕਰਤੇ ਗਏ ਨੇ ਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਅੱਗੇ ਚੋਣਾਂ ਦੀ ਰਣਨੀਤੀ ਬਣਾਉਣ 'ਚ ਜੁਟ ਜਾਏਗੀ।
ਜੀ ਬਿਲਕੁਲ ਮੋਹਿਤ, ਬਹੁਤ ਧੰਨਵਾਦ ਇਸ ਸਾਰੀ ਜਾਣਕਾਰੀ ਵਾਸਤੇ। ਤੇ ਫਰਵਰੀ ਚ ਉਮੀਦ ਜਤਾਈ ਜਾ ਰਹੀ ਹੈ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੀ ਤਰੀਕ ਆ ਜਾਏਗੀ। ਫਰਵਰੀ ਚੋਣਾਂ ਨੇ ਤੇ ਸਾਰੀਆਂ ਪਾਰਟੀਆਂ ਤਿਆਰੀ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਲਿਸਟ ਵੀ ਆਮ ਆਦਮੀ ਪਾਰਟੀ ਨੇ ਜਾਰੀ ਕੀਤੀ ਤੇ ਸੱਤਰ ਦੇ ਸੱਤਰ ਕੈਂਡੀਡੇਟ ਆਮ ਆਦਮੀ ਪਾਰਟੀ ਆਪਣੇ ਐਲਾਨ ਚੁੱਕੀ ਹੈ।